ਹਾਂਜੀ, ਹਾਂਜੀ, ਕੀ ਨਾਮ ਤੁਹਾਡਾ ਜੀ?
ਕੀ ਨਾਮ ਆਪਣਾ?
ਵਿਪਨ।
ਕਿੱਥੇ ਰਹਿਣ ਵਾਲੇ?
ਆਬਾਦੀ ਨਰੰਗ ਸ਼ਾਹ।
ਕੀ ਹੋਇਆ ਤੁਹਾਡੇ ਨਾਲ ਜਿਹੜਾ ਸਿਵਲ 'ਚ ਦਾਖਲ ਆ?
ਭਾਜੀ, ਸਾਡਾ ਕੱਲ੍ਹ ਸ਼ਾਮੀ 10 ਕੁ 11 ਕੁ ਵਜੇ ਤੇਲ ਮੁੱਕ ਗਿਆ ਸੀਗਾ ਬਾਈਕ ਦਾ, ਅਤੇ ਮੈਂ ਤੇਲ ਲੈਣ ਗਿਆ ਸੀ ਪੰਪ ਤੋਂ, ਤੇਲ ਲੈ ਕੇ ਅਸੀਂ ਬੱਸ ਸਟੈਂਡ ਗਏ। ਬੱਸ ਸਟੈਂਡ ਮੁੰਡੇ ਖੜ੍ਹੇ ਸੀਗੇ ਸ਼ਰਾਬ ਪੀ ਕੇ, ਠੀਕ ਹੈ ਜੀ। ਉਹ ਕਰਦੇ ਪਏ ਸੀ ਖੋਖੇ ਵਾਲੇ ਨਾਲ ਸਿਗਰਟ ਵਾਲਿਆਂ ਨਾਲ ਮਾੜੀ ਛੇੜਛਾੜ, ਠੀਕ ਹੈ।
ਅੱਛਾ।
ਕੂਲਰ ਲੱਗਾ ਸੀ, ਕੂਲਰ ਨਾਲ ਛੇੜਖਾਨੀ ਕਰਦੇ ਸੀ। ਮੈਂ ਕਿਹਾ ਤੁਸੀਂ ਕਿਉਂ ਕਰੀ ਜਾਂਦੇ ਕੰਮ, ਠੀਕ ਆ। ਅਤੇ ਉਹ ਕਹਿੰਦੇ ਤੂੰ ਕੌਣ ਹੁੰਦਾ ਮੈਨੂੰ ਕਹਿੰਦੇ, ਠੀਕ ਆ। ਅਤੇ ਇੱਥੋਂ ਗੱਲ ਨਿਬੜ ਗਈ ਅਤੇ ਉਹ ਪੁਲਿਸ ਵਾਲੇ ਦੋ ਆ ਗਏ ਸੀ ਅਤੇ ਉਹ ਗੱਲ ਨਿਬੜ ਗਈ ਸੀ, ਉੱਥੋਂ ਤੁਰ ਪਏ ਸੀਗੇ ਉਹ, ਠੀਕ ਆ।
ਅੱਛਾ।
ਬਾਅਦ 'ਚ ਮੇਰੇ ਸਾਡੇ ਉਹਨੇ ਗੱਡੀ ਮਗਰ ਲਾ ਲਈ।
ਅੱਛਾ।
ਹਾਂਜੀ, ਗੱਡੀ ਮਗਰ ਲਾ ਲਈ ਅਤੇ ਅਸੀਂ ਇੱਥੇ ਆਪਣੇ ਪਿੰਡ ਦੇ ਆਣ ਕੇ ਤੇ ਮੈਂ ਦੇਖੀ ਜਾਵਾਂ ਪਿੱਛੇ ਗੱਡੀ ਆਈ ਜਾਂਦੀ ਹੈ, ਸਾਡਾ ਪਿੱਛਾ ਕਰੀ ਜਾਂਦੇ ਸੀ।
ਅੱਛਾ।
ਅਤੇ ਇੱਥੇ ਆਣ ਕੇ ਮੈਂ ਆਪਣੇ ਪਿੰਡ ਦੇ ਸਰਵਿਸ ਸਟੇਸ਼ਨ ਦੇ ਉੱਪਰ ਰੁਕਿਆ ਜਾ ਕੇ, ਮੈਂ ਦੇਖਦਾ ਜੀ, ਠੀਕ ਆ, ਉਹਨੂੰ ਲਿਆ ਤੇਜ਼ ਲਿਆ ਕੇ ਵਿੱਚ ਮਾਰੀ ਗੱਡੀ।
ਅੱਛਾ।
ਠੀਕ ਆ, ਠੀਕ ਆ, ਇੱਕ ਮੁੰਡਾ ਥਾਂ ਮੁੱਕ ਗਿਆ।
ਅੱਛਾ, ਤੁਸੀਂ ਕਿੰਨੇ ਜਾਣੇ ਤੁਰੇ ਜਾਂਦੇ ਪਏ ਸੀ?
ਅਸੀਂ ਪਹਿਲਾਂ ਦੋ ਜਣੇ ਸੀਗੇ।
ਅੱਛਾ।
ਹਾਂਜੀ।
ਪਿੱਛੋਂ ਲਿਆ ਕੇ ਮਾਰੀ ਇਹਨੇ?
ਹਾਂਜੀ।
ਕੌਣ ਸੀ ਉਹ ਵਿਅਕਤੀ, ਕਿੱਥੇ ਦਾ ਰਹਿਣ ਵਾਲਾ ਉਹ?
ਵਿਅਕਤੀ ਥੌਲੀ ਦੇ।
ਨਾਮ ਨੂੰ ਪਤਾ ਉਹਦਾ ਕੋਈ?
ਨਾਮ ਨਹੀਂ ਪਤਾ ਗਾ।
ਕੀ ਕੋਈ ਪੁਰਾਣੀ ਰੰਜਿਸ਼ ਆ ਕਿ ਉਸ ਵੇਲੇ ਜਿਹੜੀ ਮਾੜੀ ਮੋਟੀ ਗੱਲ ਹੋਈ ਉਹ ਖੁੰਦਕ ਕੀਤੀ ਉਹਨੇ?
ਬਸ ਉਹੀ ਖੁੰਦਕ ਕੀਤੀ ਜਿਹੜੀ ਬੱਸ ਅੱਡੇ ਮਾੜੀ ਹੋਈ ਆ। ਹਾਂ, ਮੈਂ ਕਹਿ ਨਹੀਂ ਦਿੱਤਾ ਹਾਂ ਵੀ ਤੁਸੀਂ ਕਿਉਂ ਪਰੇਸ਼ਾਨ ਕਰ ਰਹੇ ਹੋ ਠੇਕੇ ਨੂੰ ਦੂਸਰੇ ਨੂੰ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਤੇ 10-11 ਵਜੇ ਕਰੀਬ।
10-11 ਵਜੇ। ਕੀ ਕੀ ਲੱਗ ਰਿਹਾ, ਕੋਈ ਡਰਿੰਕ ਵਗੈਰਾ, ਕੋਈ ਨਸ਼ਾ ਵਗੈਰਾ ਕੀਤਾ ਸੀ ਉਹਨਾਂ ਨੇ?
ਡਰਿੰਕ ਪੂਰੀ ਕੀਤੀ ਦੇ ਫੁੱਲ।
ਗੱਡੀ 'ਚ ਕਿੰਨੇ ਕੁ ਜਾਣੇ ਸੀ?
ਗੱਡੀ 'ਚ ਚਾਰ।
ਚਾਰ ਜਾਣੇ ਸੀ?
ਚਾਰ ਪੰਜ ਜਣੇ ਸੀਗੇ।
ਸਾਰੇ ਲੋਕਲ ਦੇ ਹੀ ਆ?
ਹਾਂਜੀ, ਇਹ ਪਤਾ ਨਹੀਂ ਭਾਈ, ਯਾਨੀ ਕਿ ਪੂਰਾ ਪਹਿਚਾਣ ਨਹੀਂ ਗਿਆ, ਯਾਨੀ ਕਿ ਸਾਡੇ ਠੋਲੀ ਦੇ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਭਾਜੀ ਇਨਸਾਫ ਦੀ?
ਹਾਂ, ਤੋਂ ਇਹੀ ਮੰਗ ਕਰਦੇ ਆ, ਸਾਨੂੰ ਨਿਆਂ ਮਿਲਣਾ ਚਾਹੀਦਾ, ਠੀਕ ਆ। ਮੈਂ ਸਾਰਾ ਸਬੂਤ ਕੀ ਹੁੰਦਾ ਤਾਂ ਹੈ ਵੀ ਸਭ ਤੋਂ ਪੱਟਿਆ ਗਿਆ ਮੇਰਾ।
ਇੱਧਰ ਦੇਖੀ ਚਲੋ। ਹਾਂਜੀ ਹਾਂਜੀ, ਕੀ ਨਾਮ ਤੁਹਾਡਾ ਜੀ?
ਜੀ ਰਕੇਸ਼ ਕੌਰ।
ਰਕੇਸ਼ ਜੀ, ਕੀ ਮਾਮਲਾ ਹੋਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਦੇਰ ਰਾਤ?
ਇਹ ਜੀ ਅਸੀਂ ਬੱਸ ਸਟੈਂਡ 'ਤੇ ਆਏ ਸੀਗੇ, ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ। ਹਦੀਆਬਾਦ ਦੇ ਸਾਡੇ ਆਬਾਦੀ ਪਿੰਡ ਰੰਗ ਸ਼ਾਹਪੁਰ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ। ਅਸੀਂ ਫਗਵਾੜੇ ਸਕੂਟਰੀ ਦਾ ਤੇਲ ਲੈਣ ਆਏ। ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡਾ ਕਹਿੰਦਾ ਸਿਗਰਟ ਲੈਣੀ ਆ। ਅਸੀਂ ਬੱਸ ਸਟੈਂਡ ਚਲੇ ਗਏ ਸਿਗਰਟਾਂ ਲੈਣ। ਸਿਗਰਟਾਂ ਲੈਣ ਗਏ ਜੀ, ਉੱਥੇ ਤਿੰਨ ਕੁ ਮੁੰਡੇ, ਚਾਰ ਮੁੰਡੇ ਆਏ ਇਨੋਵਾ ਗੱਡੀ ਦੇ ਵਿੱਚ, ਸ਼ਰਾਬ ਪੀਤੀ ਹੋਈ। ਸ਼ਰਾਬ ਪੀਤੀ ਹੋਈ ਸੀਗੀ ਜੀ ਉਹਨਾਂ ਦੀ। ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬਹਿਸ ਬਸਾਈਆ ਹੁੰਦਾ ਪਿਆ ਸੀਗਾ। ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ, ਕਹਿੰਦਾ ਭਾਜੀ ਤੁਸੀਂ ਨਾ ਲੜੋ ਵੀ ਦਾਰੂ ਪੀਤੀ ਆ, ਅਸੀਂ ਲੜਨਾ ਨੀਗਾ। ਜਦ ਤੇ ਉੱਥੇ ਮੁਲਾਜ਼ਮ ਆ ਗਏ। ਜਦੋਂ ਮੁਲਾਜ਼ਮ ਆਏ ਸਾਰੇ ਜਣੇ ਚਲੇ ਗਏ, ਇਨੋਵਾ ਵਾਲੇ ਵੀ ਚਲੇ ਗਏ, ਅਸੀਂ ਵੀ ਚਲੇ ਗਏ। ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਤੁਰੇ, ਅਸੀਂ ਆਪਣੇ ਪਿੰਡ ਵੱਲ ਨੂੰ ਆਉਂਦੇ ਪਏ ਸੀਗੇ, ਉਹਨੇ ਸਾਡੀ ਗੱਡੀ ਮਗਰ ਲਾ ਲਈ। ਜਦੋਂ ਆਪਣੇ ਅਸੀਂ ਪਿੰਡ ਪਹੁੰਚੇ, ਸਾਡੇ ਉਹਨੇ ਜਾ ਕੇ ਗੱਡੀ ਮੂਹਰੇ ਪਿੱਛੇ ਲਿਆ ਕੇ ਵਿੱਚ ਮਾਰੀ ਉਹਨੇ ਸਾਡੇ। ਫਿਰ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ, ਉਹਨਾਂ ਨੂੰ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ ਸਾਡੀ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨੇ ਸਾਡੇ ਗੱਡੀ ਦੜਾ ਲਈ ਮੂਹਰੇ ਆਪਣੇ। ਗੱਡੀ ਦੜਾ ਕੇ ਜੀ ਉਹਨੇ ਗੱਡੀ 1-1.5 ਕਿਲੋਮੀਟਰ ਤੋਂ ਅੱਗੇ ਮੋੜ ਕੇ, ਮੋੜ ਕੱਟ ਕੇ ਲਿਆਂਦਾ। ਅਸੀਂ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀਗੇ, ਉਹਨੇ ਸਿੱਧੀ ਲਿਆ ਕੇ ਸਾਡੇ ਵਿੱਚ ਨਾਲ ਦੇ ਮੁੰਡੇ 'ਚ ਤਿੰਨ ਜਣਿਆਂ 'ਚ ਗੱਡੀ ਮਾਰੀ। ਸਾਡਾ ਇੱਕ ਨਾਲ ਦਾ ਮੁੰਡੇ ਦੀ ਉੱਥੇ ਹੀ ਡੈਥ ਹੋ ਗਈ।
ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ, ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ?
ਬੈਠਾ ਨਾ ਸੀ, ਅਸੀਂ ਖੜੇ ਸੀਗੇ।
ਇੱਕੋ ਹੀ ਮੋਟਰਸਾਈਕਲ ਤੇ ਸੀ ਤੁਸੀਂ?
ਹਾਂਜੀ, ਮੋਟਰਸਾਈਕਲ ਸਾਡਾ ਇੱਕ ਸੀਗਾ, ਮੇਰੇ ਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਵਿਪਨ ਆ, ਉਹਦੀ ਜਿਹਦੇ ਉਹ ਸੱਟਾਂ ਲੱਗੀਆਂ ਆ, ਉੱਪਰ ਐਡਮਿਟ ਆ। ਅਸੀਂ ਦੋਨੇ ਜਣੇ ਮੋਟਰਸਾਈਕਲ 'ਤੇ ਸੀਗੇ, ਬਾਕੀ ਇਹ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀਗੇ ਮੌਕੇ 'ਤੇ ਜਿੱਥੇ ਸਕੂਟਰੀ ਖੜੀ ਸੀਗੀ ਸਾਡੀ।
ਇੱਕ ਲੜਾਈ ਨੂੰ ਸਿਰਫ ਇੱਕ ਬਹਿਸ ਬਸਈਆ ਹੋਣ ਦੇ ਕਰਕੇ ਉੱਥੇ ਤੱਕ ਨੂੰ?
ਬਹਿਸ ਬਸਈਆ ਹੋਇਆ ਸਿਰਫ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਭਾਜੀ ਤੁਸੀਂ ਸਾਡਾ ਸਮਾਨ ਚੱਕ ਲਿਆ ਆ। ਉਹ ਕਹਿੰਦੇ ਨਹੀਂ, ਕਹਿੰਦੇ ਜੇ ਚੱਕ ਲਿਆ ਤਾਂ ਹਾਂ, ਕਹਿੰਦੇ ਦੱਸੋ ਕੀ ਕਰਨਾ।
ਜਿਨ੍ਹਾਂ ਨੇ ਤੇ ਤੁਹਾਡੇ ਗੱਡੀ ਚੜਾਈ ਉੱਪਰ, ਉਹ ਕੌਣ ਹੈ ਲੋਕ?
ਉਹ ਠੌਲੀ ਦੇ ਬੰਦੇ ਆ ਜੀ, ਇੱਕ ਠੌਲੀ ਦਾ ਬੰਦੇ ਆ ਜੀ, ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ, ਇੱਕ ਦਾ ਪਤਾ ਹੈ ਜੀ ਸਾਨੂੰ, ਉਹ ਦੂਜਾ ਰਿੰਕੂ ਰਿੱਕੀ ਟੈਂਟ ਵਾਲਾ।
ਜਿਹੜੇ ਮੁੰਡੇ ਦੀ ਮੌਤ ਹੋਈ ਸੀ, ਮੌਕੇ ਤੇ ਹੀ ਹੋ ਗਈ ਮੌਤ ਉਹਦੀ?
ਨਹੀਂ, ਉੱਥੇ ਹੀ ਉਹਦੀ ਮੌਤ ਹੋ ਗਈ ਸੀਗੀ ਜੀ, ਤੇ ਉਹ ਮੌਕੇ ਤੇ ਮੌਤ ਹੋ ਗਈ ਸੀਗੀ। ਅਸੀਂ ਦੋ ਜਣੇ ਉਹਨੂੰ ਬਿਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਹਾਂ।
ਕੀ ਨਾਂ ਜਿਹਦੀ ਮੌਤ ਹੋਈ ਹੈ?
ਜੀ ਰੋਹਿਤ ਕੁਮਾਰ।
ਕਿੰਨੀ ਕੁ ਵਾਰ ਗੱਡੀ ਉਹਦੇ ਉੱਤੇ ਉੱਪਰ ਚੜਾਈ ਮੁੰਡੇ ਦੇ?
ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਜੀ, ਉਹਨੀ ਗੱਡੀ ਬਹੁਤ ਤੇਜ਼ ਸੀਗੀ।
ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨੂੰ ਰੋਕਣ ਦੀ?
ਇੱਕ ਵਾਰ ਅਸੀਂ ਕੋਸ਼ਿਸ਼ ਕਰਦੇ ਸੀਗੇ, ਅਸੀਂ ਕੋਸ਼ਿਸ਼ ਕਰਦੇ ਸੀ, ਜਦੋਂ ਕੋਸ਼ਿਸ਼ ਕਰਦੇ ਮੂਹਰੇ ਆਉਂਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀਗੇ ਸਾਡੇ ਉਹ। ਅਸੀਂ ਕੋਸ਼ਿਸ਼ ਕਰਦੇ, ਇੱਟਾਂ ਰੋੜੇ ਮਾਰੇ ਉਹਨਾਂ ਦੇ, ਗੱਡੀ ਰੋਕ, ਪਰ ਉਹਨੇ ਗੱਡੀ ਨਹੀਂ ਰੋਕੀ।
ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ?
ਉਹ ਚਾਰ ਜਣੇ ਸੀਗੇ ਜੀ।
ਕੋਈ ਮੌਕੇ ਤੇ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ?
ਨਹੀਂ, ਪੁਲਿਸ ਨੂੰ ਸੂਚਨਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫੱਟੜ ਹੋ ਗਿਆ, ਅਸੀਂ ਨਾਲ ਉਹਨੂੰ ਚੱਕ ਕੇ ਦਬ ਦਬ ਦੋ ਜਣੇ ਮੋਟਰਸਾਈਕਲ ਤੇ ਇੱਥੇ ਲੈ ਗਏ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਇਹ ਭਾਜੀ 10 ਤੋਂ 11 ਕੁ ਵਜੇ ਦੇ ਵਿੱਚ ਵਿੱਚ।
ਤੇ ਕਿੰਨੇ ਬੰਦੇ ਫੱਟੜ ਆ ਹੋਣੇ ਤੇ ਹਸਪੀਟਲ ਦਾਖਲ ਕਿੰਨੇ ਜਣੇ?
ਸਾਡੇ ਬੰਦੇ ਭਾਜੀ? ਇੱਕ ਬੰਦਾ ਭਾਜੀ ਸਾਡਾ ਫੱਟੜ ਆ, ਦੋ ਬੰਦੇ।
ਦੋ ਬੰਦੇ?
ਹਾਂਜੀ, ਦੋ ਬੰਦੇ।
ਅੱਜ ਸਵੇਰੇ ਕਰੀਬ 3:30 ਵਜੇ ਸਾਨੂੰ ਥਾਣਾ ਸਤਨਾਮਪੁਰਾ ਵਿੱਚ ਇਨਫੋਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਦਰਮਿਆਨੀ ਰਾਤ, ਪਿਛਲੀ ਲੰਘੀ ਰਾਤ ਜਿਹੜਾ ਹੈਗਾ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚਲਦਿਆਂ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਕਿ ਦੂਸਰੀ ਧਿਰ ਦੇ ਨੌਜਵਾਨਾਂ ਨੂੰ ਗੱਡੀ ਥੱਲੇ ਦੇ ਕੇ ਜਿਹੜਾ ਹੈਗਾ ਕਤਲ ਕਰ ਦਿੱਤਾ। ਤੁਰੰਤ ਕਾਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿਹੜੀਆਂ ਇਹਦੇ ਵਿੱਚ ਬਣਾਈਆਂ, ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਅਪਰਾਧੀਆਂ ਨੂੰ ਜਿਹੜਾ ਕਾਬੂ ਕਰਨ ਦੀ ਜ਼ਿੰਮੇਵਾਰੀ ਸੌਂਪੀ ਤੇ ਦੂਸਰੀ ਟੀਮ ਨੂੰ ਜਿਹੜਾ ਹੈਗਾ ਕਾਰਵਾਈ ਕਰਨ ਹਿੱਤ ਜਿਹੜਾ ਅਸੀਂ ਸਿਵਲ ਹਸਪਤਾਲ ਫਗਵਾੜਾ ਭੇਜਿਆ। ਸਾਡੀ ਟੀਮਾਂ ਨੇ ਬਹੁਤ ਹੀ ਫੁਰਤੀ ਤੇ ਸੂਝ-ਬੂਝ ਦਿਖਾਉਂਦੇ ਹੋਏ ਟੈਕਨੀਕਲ ਤੇ ਹੋਰ ਫਿਜ਼ੀਕਲ ਸ਼ਹਾਦਤ ਦੀ ਮਦਦ ਨਾਲ ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਵਾਂ ਨੂੰ ਵੀ ਜਿਹੜਾ ਹੈਗਾ ਅਸੀਂ ਜਲਦੀ ਫੜਨ ਦੀ ਆਸ਼ਾ ਰੱਖਦੇ ਹਾਂ। ਇਹਨਾਂ ਵਿੱਚੋਂ ਜਿਹੜਾ ਮਰਨ ਵਾਲਾ, ਉਹਦੀ ਪਛਾਣ ਰਾਹੁਲ ਉਰਫ ਲੱਕੀ ਵਜੋਂ ਹੋਈ ਹੈ, ਜੋ ਨਵੀਂ ਆਬਾਦੀ ਨਰੰਗਸ਼ਾਹਪੁਰ ਦਾ ਰਹਿਣ ਵਾਲਾ। ਤੇ ਇਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਦਲਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈਗਾ ਉਹ ਸੰਨੀ ਹੈ। ਇਸ ਦੇ ਨਾਲ ਨਾਲ ਹੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਇਨੋਵਾ ਇਸਤੇਮਾਲ ਹੋਈ ਸੀਗੀ, ਉਹਨੂੰ ਵੀ ਪੁਲਿਸ ਨੇ ਜਿਹੜਾ ਹੈਗਾ ਕਿ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਫਰਦਰ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਹੋਰ ਤੱਥ ਸਾਹਮਣੇ ਆਉਣਗੇ, ਉਹ ਸਮੇਂ-ਸਮੇਂ ਸਿਰ ਆਪ ਜੀ ਦੇ ਸਾਹਮਣੇ ਰੱਖ ਦਿੱਤੇ ਜਾਣਗੇ।